ਜਿਵੇਂ ਕਿ ਤੁਸੀਂ ਦੇਖ ਸਕਦੇ ਹੋ, ਸਾਹਮਣੇ ਫੁੱਲਾਵਾਲ ਪਿੰਡ ਹੈਗਾ, ਫੁੱਲਾਵਾਲ ਚੌਂਕ। ਜਦ ਅਸੀਂ ਸਿੱਧਾ ਜਾਂਦੇ ਹਾਂ ਦੁਗਰੀ ਦੇ ਵੱਲ ਤੇ ਇੱਕ ਦਫ਼ਤਰ ਪੈਂਦਾ ਹੈ ਜੀ, ਨਵਾਂ ਖੁੱਲਿਆ ਮੁੱਖ ਚੋਣ ਦਫ਼ਤਰ, ਵਿਧਾਨ ਸਭਾ ਹਲਕਾ ਕੁਲਦੀਪ ਸਿੰਘ ਵੈਦ ਐਮਐਲਏ ਐਕਸ ਸੀਗੇ ਜੀ, ਤੇ ਰਾਜਾ ਵੜਿੰਗ ਸਾਹਿਬ ਜਿਹੜੇ ਖੜੇ ਹੋਏ ਆ। ਅੱਜ ਦੇਖ ਸਕਦੇ ਹੋ ਪੋਸਟਰ ਲੱਗਿਆ ਹੋਇਆ ਹੈ, Amarinder Singh Raja Warring ਦਫ਼ਤਰ ਖੁੱਲਿਆ ਜੀ ਨਵਾਂ, ਤੁਸੀਂ ਦੇਖ ਸਕਦੇ ਹੋ ਵਧੀਆ ਕੰਮ ਚੱਲਦਾ ਪਿਆ। ਅੰਦਰ ਲੋਕ ਬੈਠੇ ਹੋਏ ਨੇ ਤੇ ਲੋਕਾਂ ਨੂੰ ਸਹੂਲਤ ਦੇਣ ਦੇ ਲਈ ਪੂਰੀ ਮਿਹਨਤ ਕਰਦੀ ਪਈ ਹੈ ਕਾਂਗਰਸ ਦੀ ਸਰਕਾਰ। ਰਾਜਾ ਵੜਿੰਗ ਸਾਹਿਬ ਪੂਰੇ ਪੰਜਾਬ ਦੇ ਵਿੱਚ ਛੋਟੇ ਛੋਟੇ ਗਾਵਾਂ ਦੇ ਵਿੱਚ, ਪਿੰਡਾਂ ਦੇ ਵਿੱਚ ਵੀ ਜਾ ਰਹੇ ਨੇ। ਤੁਸੀਂ ਦੇਖ ਸਕਦੇ ਹੋ ਚੋਣ ਦਫ਼ਤਰ ਹੈਗਾ ਜੀ। ਰਾਜਾ ਵੜਿੰਗ ਸਾਹਿਬ ਨਾਲ ਰਾਹੁਲ ਗਾਂਧੀ ਜੀ। ਹੱਥ ਬਦਲੇਗਾ ਹਾਲਾਤ, ਕਾਂਗਰਸੀਆਂ ਦੀ ਗਰੰਟੀ। ਤੁਸੀਂ ਦੇਖ ਸਕਦੇ ਹੋ ਗਰੰਟੀਆਂ ਕਾਫੀ ਦਿੱਤੀ ਗਈਆਂ, ਮਜ਼ਦੂਰ ਨੀਆਂ, ਕਿਸਾਨ ਨੀਆਂ, ਨਾਰੀ ਨੀਆਂ। ਬਾਕੀ ਦੇਖਦੇ ਹਾਂ ਕਿ ਲੋਕ ਸਭਾ ਚੁਣਾਵਾਂ ਦੇ ਵਿੱਚ ਕਿੱਦਾਂ ਦਾ ਰਿਸਪਾਂਸ ਆਉਂਦਾ ਹੈ। ਜਿਵੇਂ ਤੁਸੀਂ ਦੇਖ ਸਕਦੇ ਹੋ ਵਧੀਆ ਇਹਨਾਂ ਨੇ ਦਫ਼ਤਰ ਬਣਾਇਆ ਹੈ। ਵੋਟ ਜ਼ਰੂਰ ਪਾਓ ਵੱਧ ਤੋਂ ਵੱਧ, ਜਿਹੜਾ ਤੁਹਾਨੂੰ ਲੱਗਦਾ ਬੰਦਾ ਜਿੱਤੇਗਾ ਤੁਸੀਂ ਉਹਨੂੰ ਵੋਟ ਪਾਓ, ਜਿਤਾਓ। ਤੇ ਦੇਖ ਸਕਦੇ ਹੋ ਲੋਕਾਂ ਦੇ ਵਿੱਚ ਕਾਫੀ ਉਤਸ਼ਾਹ ਹੈ, ਲੋਕੀ ਦਫ਼ਤਰ ਆ ਰਹੇ ਨੇ ਆਪਣੀ ਜੋ ਪ੍ਰੋਬਲਮਸ ਹੈ ਉਸ ਦਾ ਸੋਲੂਸ਼ਨ ਲੈਣ ਦੇ ਲਈ। ਤੁਸੀਂ ਦੇਖ ਸਕਦੇ ਹੋ ਦਫ਼ਤਰ ਬਹੁਤ ਵਧੀਆ ਖੁੱਲਿਆ ਹੈ, ਤੁਸੀਂ ਜ਼ਰੂਰ ਇੱਥੇ ਆ ਸਕਦੇ ਹੋ। ਹੱਥ ਬਦਲੇਗਾ ਹਾਲਾਤ, ਰਾਜਾ ਵੜਿੰਗ ਸਾਹਿਬ ਨੂੰ ਹੈ ਰਾਹੁਲ ਜੀ ਦਾ ਸਾਥ। ਤੁਸੀਂ ਦੇਖ ਸਕਦੇ ਹੋ ਕਾਂਗਰਸ ਪਾਰਟੀ ਦੇ ਇੰਡੀਆ ਦੇ ਪ੍ਰਧਾਨ ਕਹਿ ਸਕਦੇ ਹਾਂ ਅਸੀਂ ਰਾਹੁਲ ਗਾਂਧੀ ਜੀ ਤੇ ਪੰਜਾਬ ਦੇ ਪ੍ਰਧਾਨ ਅਮਰਿੰਦਰ ਰਾਜਾ ਵੜਿੰਗ ਹੱਥ ਦੇ ਨਾਲ ਹੱਥ ਜੋੜ ਕੇ ਕੰਮ ਕਰ ਰਹੇ ਨੇ, ਵਧੀਆ ਕੰਮ ਕਰ ਰਹੇ ਨੇ। ਦਫ਼ਤਰ ਵੀ ਖੋਲ੍ਹਿਆ। ਵੱਧ ਤੋਂ ਵੱਧ ਵੀਡੀਓ ਨੂੰ ਮਾਰ ਦਿਓ ਸ਼ੇਅਰ, ਲੋਕਾਂ ਤੱਕ ਗੱਲ ਪਹੁੰਚੇ ਕਿ ਕਾਂਗਰਸ ਪਾਰਟੀ ਵੀ ਪੂਰੇ ਜੋਰਾਂ ਸ਼ੋਰਾਂ ਦੇ ਨਾਲ ਕੰਮ ਕਰ ਰਹੀ ਹੈ। ਕਾਂਗਰਸ ਪਾਰਟੀ ਵੀ ਚਾਹੁੰਦੀ ਹੈ ਦੇਸ਼ ਦੀ ਨੁਹਾਰ ਬਦਲੇ। ਰਾਹੁਲ ਗਾਂਧੀ ਜੀ ਵਿਜ਼ਨ ਲੈ ਕੇ ਚੱਲ ਰਹੇ ਨੇ 2024 ਦਾ, ਨਾਲ ਰਾਜਾ ਵੜਿੰਗ ਸਾਹਿਬ ਵੀ ਮੋਢੇ ਨਾਲ ਮੋਢਾ ਜੋੜ ਕੇ ਕੰਮ ਕਰ ਰਹੇ ਨੇ। ਆ ਦੇਖੋ ਜੀ, ਹੱਥ ਬਦਲੇਗਾ ਹਾਲਾਤ, ਕਮਲ ਦਾ ਨਿਸ਼ਾਨ ਜਿੱਤੇਗਾ ਜਾਂ ਕਾਂਗਰਸ ਦਾ ਪੰਜਾ ਜਿੱਤੇਗਾ, ਦੇਖਣਾ ਹੋਏਗਾ। ਆਹ ਤੁਸੀਂ ਦੇਖ ਸਕਦੇ ਹੋ ਕਾਫੀ ਵਧੀਆ ਦਫ਼ਤਰ ਬਣਿਆ। ਉਮੀਦ ਕਰਦੇ ਹਾਂ ਵੋਟ ਤੁਸੀਂ ਜ਼ਰੂਰ ਦੇਣ ਜਾਓਗੇ, ਵੱਧ ਤੋਂ ਵੱਧ ਵੋਟ ਦਿਓ ਤੇ ਜਿਹੜੀ ਪਾਰਟੀ ਤੁਹਾਨੂੰ ਵਧੀਆ ਲੱਗਦੀ ਹੈ ਉਸ ਨੂੰ ਜਿਤਾਓ। ਜਿਵੇਂ ਕਿ ਤੁਸੀਂ ਦੇਖ ਸਕਦੇ ਹੋ ਪਿੱਛੇ ਕਾਂਗਰਸ ਦੇ ਵਰਕਰ ਆਪਣਾ ਕੰਮ ਕਰ ਰਹੇ ਨੇ। ਨਵਾਂ ਦਫ਼ਤਰ ਖੁੱਲਿਆ ਸੀਗਾ ਤੇ ਤੁਹਾਨੂੰ ਪੂਰਾ ਦਫ਼ਤਰ ਦਾ ਵਿਊ ਵੀ ਦਿਖਾਇਆ। ਉਮੀਦ ਕਰਦੇ ਹਾਂ ਤੁਸੀਂ ਵੱਧ ਤੋਂ ਵੱਧ ਜਾ ਕੇ ਵੋਟ ਪਾਓਗੇ ਤੇ ਜਿਹੜੀ ਪਾਰਟੀ ਨੂੰ ਤੁਸੀਂ ਚਾਹੁੰਦੇ ਹੋ ਵੋਟ ਪਾਣਾ, ਵੋਟ ਜ਼ਰੂਰ ਪਾਓ। ਇਹ ਸੀ ਮੈਂ ਅਜੇ ਗੁਪਤਾ Ludhiana Information ਤੋਂ। Thank you.